ਮੰਤਰੀ ਸੰਜੀਵ ਅਰੋੜਾ ਨੇ ਦਿੱਤਾ ਅਹੁਦੇ ਤੋਂ ਅਸਤੀਫਾ। ਮੰਤਰੀ ਸੰਜੀਵ ਅਰੋੜਾ ਨੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਹੈ। ਮੰਤਰੀ ਨੂੰ ਕੀ ਲੋੜ ਪੈ ਗਈ ਅਹੁਦਿਆਂ ਤੋਂ ਅਸਤੀਫਾ ਦੇਣ ਦੀ? ਕਿਹੜੇ-ਕਿਹੜੇ ਅਹੁਦੇ ਮੰਤਰੀ ਨੇ ਛੱਡ ਦਿੱਤੇ ਨੇ? ਇਸ ਨੂੰ ਲੈ ਕੇ ਅਹਿਮ ਖਬਰ ਆ ਰਹੀ ਹੈ, ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ, ਤਾਂ ਜੋ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਵੇਲੇ ਸਿਰ ਅੱਪੜਦੇ ਰਹਿਣ। ਮਾਮਲਾ ਇਹ ਹੈ ਕਿ ਸੱਜਰੇ ਸੱਜਰੇ ਮੰਤਰੀ ਬਣੇ ਨੇ ਸੰਜੀਵ ਅਰੋੜਾ, ਜਿਨ੍ਹਾਂ ਨੇ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਲਗਭਗ ਦਸ ਹਜ਼ਾਰ ਵੋਟ ਦੇ ਫਰਕ ਦੇ ਨਾਲ ਉਪ ਚੋਣ ਜਿਹੜੀ ਆ ਉਹ ਜਿੱਤੀ ਹੈ। ਸੰਜੀਵ ਅਰੋੜਾ ਦੇ ਮੰਤਰੀ ਬਣਨ, ਇੱਥੋਂ ਤੱਕ ਕਿ ਉਪ ਮੁੱਖ ਮੰਤਰੀ ਬਣਨ ਦੀਆਂ ਵੀ ਚਰਚਾਵਾਂ ਸੀ। ਸੰਜੀਵ ਅਰੋੜਾ ਵੱਡੇ ਕਾਰੋਬਾਰੀ ਨੇ, ਉਹਨਾਂ ਦਾ ਕਾਰੋਬਾਰ ਪੰਜਾਬ ਸਣੇ ਦੇਸ਼ ਦੇ ਕਈ ਹੋਰ ਹਿੱਸਿਆਂ 'ਚ ਵੀ ਫੈਲਿਆ। ਗੁੜਗਾਉਂ ਰਹਿੰਦੇ ਅੱਜ ਕੱਲ੍ਹ ਉਹ, ਤੇ ਉਹਨਾਂ ਨੂੰ ਮੰਤਰੀ ਦੀ ਸਹੁੰ ਤਿੰਨ ਜੁਲਾਈ ਨੂੰ ਚੁਕਾਈ ਗਈ ਸੀ। ਹੁਣ ਸੰਜੀਵ ਅਰੋੜਾ ਨੇ ਆਪਣੀਆਂ ਅਹੁਦਿਆਂ ਤੋਂ ਅਸਤੀਫਾ ਦਿੱਤਾ ਹੈ। ਉਹ ਅਹੁਦੇ ਕਿਹੜੇ ਨੇ? ਤੁਸੀਂ ਸੋਚਦੇ ਹੋਵੋਗੇ ਮੰਤਰੀ ਵਾਲਾ, ਪਰ ਮੰਤਰੀ ਵਾਲਾ ਅਹੁਦਾ ਨਹੀਂ ਹੈ। ਉਹ ਅਹੁਦਾ ਹੈ ਸੰਜੀਵ ਅਰੋੜਾ ਦਾ ਐਮਡੀ ਦਾ ਅਹੁਦਾ, ਜਿਹੜਾ ਉਹਨਾਂ ਦੀਆਂ ਵੱਖ-ਵੱਖ ਵਪਾਰਕ ਕੰਪਨੀਆਂ ਦਾ ਸੀ। ਉਹ ਹੁਣ ਉਹਨਾਂ ਅਹੁਦਿਆਂ ਤੋਂ ਪਾਸੇ ਹਟ ਗਏ ਨੇ। ਸੰਜੀਵ ਅਰੋੜਾ ਨੇ ਹੈਂਪਟ ਸਕਾਈ ਰਿਐਲਟੀ ਜਿਹੜੀ ਉਹਨਾਂ ਦੀ ਕੰਪਨੀ ਆ, ਉਹਦੇ ਐਮਡੀ ਸਣੇ ਅੱਠ ਅਜਿਹੀਆਂ ਕੰਪਨੀਆਂ ਦੇ ਐਮਡੀ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਹੁਣ ਉਹ ਕਿਉਂਕਿ ਮੰਤਰੀ ਬਣ ਚੁੱਕੇ ਨੇ, ਸੰਵਿਧਾਨਿਕ ਜ਼ਿੰਮੇਵਾਰੀਆਂ ਨੇ, ਮੰਤਰੀ ਦਾ ਅਹੁਦਾ ਕਿਤੇ ਜ਼ਿਆਦਾ ਮੰਗ ਕਰਦਾ ਹੈ ਤੇ ਦੋਵੇਂ ਚੀਜ਼ਾਂ ਨਾਲ-ਨਾਲ ਨਹੀਂ ਚੱਲ ਸਕਦੀਆਂ, ਇਸ ਕਰਕੇ ਉਹ ਅਹੁਦਾ ਛੱਡ ਰਹੇ ਨੇ। ਪੰਜਾਬ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਬਣਨ ਤੋਂ ਬਾਅਦ ਸੰਜੀਵ ਅਰੋੜਾ ਨੇ ਹੈਂਪਟ ਸਕਾਈ ਰਿਐਲਟੀ ਲਿਮਟਿਡ ਸਮੇਤ ਆਪਣੀਆਂ ਸਾਰੀਆਂ ਅੱਠ ਕੰਪਨੀਆਂ ਦੇ ਐਮਡੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ। ਉਹਨਾਂ ਨੇ ਐਤਵਾਰ ਨੂੰ ਕੰਪਨੀ ਦੇ ਬੋਰਡ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਕਿ ਉਹ ਤਿੰਨ ਅਗਸਤ ਦੋ ਹਜ਼ਾਰ ਪੱਚੀ ਤੋਂ ਇਹ ਅਹੁਦੇ ਛੱਡ ਰਹੇ ਨੇ। ਅਰੋੜਾ ਨੇ ਕਿਹਾ ਕਿ ਤੇਈ ਜੂਨ ਨੂੰ ਉਹ ਪੰਜਾਬ ਵਿਧਾਨ ਸਭਾ ਦੇ ਲਈ ਵਿਧਾਇਕ ਚੁਣੇ ਗਏ ਸਨ ਅਤੇ ਤਿੰਨ ਜੁਲਾਈ ਨੂੰ ਉਹਨਾਂ ਨੂੰ ਕੈਬਨਿਟ ਮੰਤਰੀ ਬਣਾਇਆ ਗਿਆ। ਹੁਣ ਉਹ ਮੰਤਰੀ ਦੇ ਅਹੁਦੇ ਦੀਆਂ ਜ਼ਿੰਮੇਵਾਰੀਆਂ ਨੂੰ ਨਿਭਾਉਣਗੇ ਤੇ ਉਹ ਕੰਪਨੀਆਂ ਦੇ ਕੰਮਕਾਜ ਤੋਂ ਖੁਦ ਨੂੰ ਵੱਖ ਕਰਦੇ ਨੇ। ਸੰਜੀਵ ਅਰੋੜਾ ਨੇ ਆਪਣੇ ਅਸਤੀਫੇ ਦੇ ਵਿੱਚ ਲਿਖਿਆ, ਤਿੰਨ ਜੁਲਾਈ ਦੋ ਹਜ਼ਾਰ ਪੱਚੀ ਨੂੰ ਪੰਜਾਬ ਦੇ ਰਾਜਪਾਲ ਨੇ ਮੈਨੂੰ ਕੈਬਨਿਟ ਮੰਤਰੀ ਦੇ ਰੂਪ ਵਿੱਚ ਨਿਯੁਕਤ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਸ ਮਹੱਤਵਪੂਰਨ ਜਨਤਕ ਅਹੁਦੇ ਦੀਆਂ ਜ਼ਿੰਮੇਵਾਰੀਆਂ ਉਹਨਾਂ ਨੂੰ ਪੂਰੀਆਂ ਕਰਨ ਦੇ ਲਈ ਪੂਰੀ ਤਰ੍ਹਾਂ ਨਾਲ ਜਿਹੜਾ ਉਹ ਵਚਨਬੱਧ ਅਤੇ ਸਮਰਪਣ ਹੋਣ ਦੀ ਮੰਗ ਕਰਦੀਆਂ ਨੇ, ਜਿਸ ਲਈ ਉਹ ਕੰਪਨੀਆਂ ਦੇ ਵਿੱਚ ਆਪਣੀਆਂ ਜ਼ਿੰਮੇਵਾਰੀਆਂ, ਭੂਮਿਕਾਵਾਂ ਨੂੰ ਨਿਭਾਉਣਾ ਜਿਹੜਾ ਹੈ ਉਹਨਾਂ ਦੇ ਲਈ ਸੌਖਾ ਨਹੀਂ ਹੈ, ਸੰਭਵ ਨਹੀਂ ਹੈ।
ਉਹਨਾਂ ਨੇ ਆਪਣੇ ਜਿਹੜੇ ਮੈਨੇਜਰ ਨੇ ਉਹਨਾਂ ਸਾਰਿਆਂ ਨੂੰ ਜਿਹੜਾ ਉਹਨਾਂ ਦਾ ਸ਼ੁਕਰੀਆ ਅਦਾ ਕੀਤਾ, ਉਹਨਾਂ ਦਾ ਧੰਨਵਾਦ ਕੀਤਾ। ਉਹਨਾਂ ਨੇ ਕੰਪਨੀ ਦੇ ਬੋਰਡ, ਸੀਨੀਅਰ ਮੈਨੇਜਰ, ਪ੍ਰਬੰਧਕ ਅਤੇ ਜਿਹੜੇ ਨੇ ਸਟੈਕਸ ਸਟੇਕ ਹੋਲਡਰ ਨੇ, ਜਿਹੜੇ ਹਿੱਸੇਦਾਰ ਨੇ, ਉਹਨਾਂ ਦਾ ਜਿਹੜਾ ਉਹ ਧੰਨਵਾਦ ਕੀਤਾ ਹੈ ਤੇ ਕਿਹਾ ਕਿ ਉਹਨਾਂ ਦੇ ਕਾਰਜਕਾਲ ਦੇ ਦੌਰਾਨ ਉਹਨਾਂ ਨੇ ਉਹਨਾਂ ਦਾ ਬਹੁਤ ਸਹਿਯੋਗ ਕੀਤਾ, ਸਮਰਥਨ ਕੀਤਾ। ਉਹਨਾਂ ਦੇ ਜਿਹੜਾ ਕਾਰੋਬਾਰ ਹੈ ਉਹਦੇ ਅਨੁਭਵ ਉਹਨਾਂ ਨੂੰ ਮਿਲਿਆ ਅਤੇ ਉਹ ਜਿਹੜਾ ਬਹੁਤ ਸ਼ਲਾਘਾਯੋਗ ਹੈ। ਉਹਨਾਂ ਨੇ ਇਹ ਵੀ ਕਿਹਾ, ਭਰੋਸਾ ਜਤਾਇਆ ਕਿ ਵਰਤਮਾਨ ਦੇ ਵਿੱਚ ਉਹ ਜਿਹੜਾ ਕੰਪਨੀਆਂ ਦੀਆਂ ਜ਼ਿੰਮੇਵਾਰੀਆਂ ਦੇ ਵਿਕਾਸ ਦੇ ਵਿੱਚ ਮਾਰਗਦਰਸ਼ਨ ਹੈ ਜਿਹੜਾ ਉਹ ਕਰਦੇ ਰਹਿਣਗੇ। ਉਹਨਾਂ ਨੇ ਕਿਹਾ ਕਿ ਹੁਣ ਉਹ ਸੰਵਿਧਾਨਕ ਜ਼ਿੰਮੇਵਾਰੀਆਂ ਨਿਭਾਉਣਗੇ। ਸੰਜੀਵ ਅਰੋੜਾ ਨੇ ਰਾਜ ਦੇ ਵਿਕਾਸ ਅਤੇ ਲੋਕ ਕਲਿਆਣ ਦੇ ਲਈ ਆਪਣੀ ਵਚਨਬੱਧਤਾ ਦੁਹਰਾਉਂਦਿਆਂ ਕਿਹਾ ਕਿ ਉਹ ਹੁਣ ਪੂਰੀ ਤਰ੍ਹਾਂ ਦੇ ਨਾਲ ਲੋਕਾਂ ਦੀ ਸੇਵਾ, ਪਾਰਦਰਸ਼ਤਾ ਅਤੇ ਇਮਾਨਦਾਰੀ ਦੇ ਨਾਲ ਆਪਣੇ ਸੰਵਿਧਾਨਿਕ ਕਰਤੱਵਾਂ ਨੂੰ, ਆਪਣੀਆਂ ਸੰਵਿਧਾਨਕ ਜ਼ਿੰਮੇਵਾਰੀਆਂ ਨੂੰ ਨਿਭਾਉਣਗੇ ਤੇ ਇਸ ਦੇ ਉੱਤੇ ਧਿਆਨ ਕੇਂਦਰਿਤ ਕਰਨਗੇ। ਉਹਨਾਂ ਇਹ ਵੀ ਕਿਹਾ ਕਿ ਪੰਜਾਬ ਦੇ ਵਿੱਚ ਲੋਕਾਂ ਦੇ ਲਈ ਜੀਵਨ ਨੂੰ ਲੈ ਕੇ ਬਿਹਤਰ ਬਣਾਉਣ ਨੂੰ ਲੈ ਕੇ ਪ੍ਰਗਤੀਸ਼ੀਲ, ਤਰੱਕੀ ਪਸੰਦ ਨੀਤੀਆਂ ਤੇ ਠੋਸ ਨਤੀਜਿਆਂ ਦੇ ਉੱਤੇ ਕੰਮ ਕਰਦੇ ਰਹਿਣਗੇ। ਸੰਜੀਵ ਅਰੋੜਾ ਦੇ ਇਹਨਾਂ ਅਹੁਦਿਆਂ ਨੂੰ ਲੈ ਕੇ ਉਸ ਵੇਲੇ ਰੌਲਾ ਪੈ ਗਿਆ ਸੀ ਜਦੋਂ ਉਹਨਾਂ ਨੂੰ ਮੰਤਰੀ ਬਣਾਇਆ ਗਿਆ। ਫਿਰ ਮੰਤਰੀ ਬਣਾਉਣ ਤੋਂ ਬਾਅਦ ਉਹਨਾਂ ਨੂੰ ਐਸੇ ਵਿਭਾਗ ਦੇ ਦਿੱਤੇ ਗਏ, ਕਿਉਂਕਿ ਉਹਨਾਂ ਨੂੰ ਜਿਹੜੇ ਵਿਭਾਗ ਦਿੱਤੇ ਗਏ ਜਿਸ ਦੇ ਵਿੱਚ ਪੰਜਾਬ ਇਨਵੈਸਟ ਜਿਹੜਾ ਆ ਪੰਜਾਬ ਦੇ ਵਿੱਚ ਉਹ ਅਹਿਮ ਵਿਭਾਗ ਸੀ, ਫਿਰ ਉਦਯੋਗ ਦਾ ਵਿਭਾਗ ਜਿਹੜਾ ਬੜਾ ਅਹਿਮ ਵਿਭਾਗ ਉਹ ਦਿੱਤਾ ਗਿਆ। ਤਾਂ ਇਸ ਕਰਕੇ ਇਹ ਚਰਚਾ ਚੱਲ ਰਹੀ ਸੀ ਕਿ ਸੰਜੀਵ ਅਰੋੜਾ ਹਿੱਤਾਂ ਦੇ ਟਕਰਾਅ ਵੱਲ ਵੱਧ ਰਹੇ ਨੇ। ਉਹਨਾਂ ਦਾ ਕਿਉਂਕਿ ਸੁਭਾਵਿਕ ਜਿਹੀ ਗੱਲ ਹੈ ਕਿ ਤੁਸੀਂ ਇੱਕ ਪਾਸੇ ਤਾਂ ਉਦਯੋਗਪਤੀ ਹੋ ਤੇ ਦੂਜੇ ਪਾਸੇ ਤੁਸੀਂ ਉਸੇ ਵਿਭਾਗ ਦੇ ਮੰਤਰੀ ਹੋ, ਤਾਂ ਤੁਹਾਡੇ ਹਿੱਤ ਟਕਰਾਉਣਗੇ ਟਕਰਾਉਣਗੇ। ਵੈਸੇ ਤਾਂ ਉਹਨਾਂ ਨੂੰ ਇਹ ਅਹੁਦੇ ਦੇਣੇ ਨਹੀਂ ਸੀ ਚਾਹੀਦੇ ਜੇ ਅਖਲਾਕੀ ਤੌਰ ਤੇ ਦੇਖਿਆ ਜਾਵੇ, ਨੈਤਿਕ ਤੌਰ ਤੇ ਦੇਖਿਆ ਜਾਵੇ, ਪਰ ਫਿਰ ਵੀ ਸਰਕਾਰ ਨੇ ਦਿੱਤੇ, ਇਸ ਤਰ੍ਹਾਂ ਦੀ ਕੋਈ ਰੋਕ ਨਹੀਂ ਹੈ। ਪਰ ਇਹ ਨੈਤਿਕਤਾ ਦੇ ਆਧਾਰ ਦੇ ਉੱਤੇ ਬਣੀ ਹੋਈ ਗੱਲ ਹੈ ਕਿ ਅਜਿਹੇ ਲੋਕਾਂ ਨੂੰ ਉਹ ਇਸ ਤਰ੍ਹਾਂ ਦੇ ਅਹੁਦੇ ਨਹੀਂ ਦੇਣੇ ਚਾਹੀਦੇ। ਚਲੋ ਸਰਕਾਰ ਨੇ ਦਿੱਤੇ, ਹਿੱਤਾਂ ਦਾ ਟਕਰਾਅ ਸੀ। ਸੰਜੀਵ ਅਰੋੜਾ ਨੇ ਚੰਗਾ ਕਦਮ ਚੱਕਿਆ, ਉਹਨਾਂ ਨੇ ਆਪਣੇ ਆਪ ਨੂੰ ਆਪਣੀਆਂ ਕੰਪਨੀਆਂ ਤੋਂ, ਉਹਨਾਂ ਦੇ ਐਮ ਡੀ ਦੇ ਅਹੁਦੇ ਤੋਂ ਵੱਖ ਕਰ ਲਿਆ। ਇਹ ਉਹਨਾਂ ਦਾ ਕਦਮ ਸ਼ਲਾਘਾਯੋਗ ਹੈ, ਪਰ ਫਿਰ ਵੀ ਹਿੱਤਾਂ ਦੇ ਟਕਰਾਅ ਹਾਲੇ ਵੀ ਬਰਕਰਾਰ ਨੇ। ਸਰਕਾਰ ਉਹਨਾਂ ਨੂੰ ਕੁਝ ਹੋਰ ਮੰਤਰੀ ਦਾ ਅਹੁਦਾ ਦੇ ਸਕਦੀ ਸੀ, ਕੋਈ ਬਹੁਤ ਸਾਰੇ ਵਿਭਾਗ ਸੀ, ਜੇ ਉਹਨਾਂ ਨੂੰ ਮੰਤਰੀ ਬਣਾਉਣਾ ਹੀ ਸੀ ਤੇ ਫਿਰ ਅਹੁਦੇ ਦੇਣੇ ਸੀ। ਬਹੁਤ ਸਾਰੇ ਅਹੁਦੇ ਐਸੇ ਵਿਭਾਗ ਸੀ ਜਿਹੜੇ ਦੇ ਸਕਦੇ ਸੀ, ਜਿਹੜੇ ਸੰਜੀਵ ਅਰੋੜਾ ਦੇ ਕਾਰੋਬਾਰ ਨਾਲ ਸਿੱਧੇ ਟਕਰਾਅ ਦੇ ਵਿੱਚ ਨਹੀਂ ਜਾਂਦੇ ਸੀ। ਖੈਰ, ਹੁਣ ਸੰਜੀਵ ਅਰੋੜਾ ਨੇ ਘੱਟੋ ਘੱਟ ਇੱਕ ਕਦਮ ਤਾਂ ਚੁੱਕਿਆ ਹੈ ਜਿਹਦੀ ਸ਼ਲਾਘਾ ਕਰਨੀ ਤਾਂ ਬਣਦੀ ਹੈ। ਸੰਜੀਵ ਅਰੋੜਾ ਨੇ ਹਾਲਾਂਕਿ ਕਿਹਾ ਕਿ ਉਹਨਾਂ ਤੋਂ ਨਿਭਾਈਆਂ ਨਹੀਂ ਜਾਣੀਆਂ ਸੀ ਜ਼ਿੰਮੇਵਾਰੀਆਂ, ਜੇ ਨਿਭਾਈਆਂ ਜਾਂਦੀਆਂ ਹੁੰਦੀਆਂ ਸ਼ਾਇਦ ਉਹ ਨਾ ਛੱਡਦੇ, ਪਰ ਖੈਰ ਉਹਨਾਂ ਨੇ ਅਹੁਦਾ ਛੱਡਿਆ ਆ। ਸਰਕਾਰ ਨੂੰ ਇਸ ਤੇ ਹੋਰ ਸੋਚਣ ਦੀ ਲੋੜ ਹੈ ਕਿ ਉਹਨਾਂ ਨੂੰ ਐਸੇ ਵਿਭਾਗ ਦਿੱਤੇ ਜਾਣ ਜਿਨ੍ਹਾਂ ਨਾਲ ਲੋਕਾਂ ਦੇ ਹਿੱਤ ਨਾ ਟਕਰਾਉਣ, ਇਹਨਾਂ ਦੇ ਆਪਣੇ ਹਿੱਤ ਜਿਹੜੇ ਆ ਉਹ ਨਾ ਟਕਰਾਉਣ। ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਜਿਹੜੀ ਗੱਲਾਂ ਪਹਿਲਾਂ ਕਰਦੇ ਸੀ, ਫਿਰ ਗੱਲ ਉੱਥੇ ਹੀ ਆ ਜਾਂਦੀ ਹੈ ਮੁੜ ਕੁੜ ਖੋਤੀ ਬੋਹੜ ਥੱਲੇ, ਕਿ ਜਿਹੜੀਆਂ ਇਹ ਗੱਲਾਂ ਪਹਿਲਾਂ ਕਰਦੇ ਸੀ, ਜਿਹੜੀਆਂ ਇਹ ਗੱਲਾਂ ਲੋਕਾਂ ਨੂੰ ਕਹਿੰਦੇ ਸੀ ਵੀ ਤੁਸੀਂ ਐਂ ਕਰੋ, ਉਹ ਆਪ ਨਹੀਂ ਕਰ ਰਹੇ। ਤਾਂ ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ। ਖੈਰ, ਸੰਜੀਵ ਅਰੋੜਾ ਨੇ ਆਪਣੇ ਕੰਪਨੀਆਂ ਦੇ ਅੱਠ ਅਹੁਦੇ ਜਿਹੜੇ ਆ ਉਹ ਛੱਡੇ ਨੇ, ਐਮਡੀ ਦੇ ਅਹੁਦੇ। ਕਾਫੀ ਵੱਡਾ ਅਹੁਦਾ ਹੁੰਦਾ ਇੱਕ ਕੰਪਨੀ ਦੇ ਵਿੱਚ, ਤਾਂ ਉਹ ਛੱਡਿਆ ਉਹਨਾਂ ਨੇ। ਖੈਰ, ਇਸ ਦੇ ਉੱਤੇ ਉਹਨਾਂ ਦੀ ਸ਼ਲਾਘਾ ਕਰਨੀ ਬਣਦੀ ਹੈ।